ਜੀ।
ਤੇ ਜਿਹੜਾ ਕੋਈ ਨਸ਼ਾ ਤਸਕਰ ਨੇ ਵੱਡੀਆਂ ਬਿਲਡਿੰਗਾਂ ਤੇ ਮਹਿਲ ਬਣਾਏ ਆ ਜਾਂ ਕੋਠੀਆਂ ਪਾਈਆਂ ਆ, ਉਹਨੂੰ ਸਰਕਾਰ ਜਿਹੜੀ ਆ ਬਲਡੋਜ਼ਰ ਚਲਾ ਕੇ ਅ, ਨਸ਼ਟ ਕਰ ਰਹੀ ਆ, ਤਾਂ ਕਿ ਜਿਹੜਾ ਆ ਉਹ ਅੱਗੇ ਤੋਂ ਵੀ ਦੂਜਿਆਂ ਨੂੰ ਵੀ ਜਿਹੜੇ ਸਿੱਖਿਆ ਮਿਲੇ ਵੀ ਜੇ ਅਸੀਂ ਪਾਪ ਦਾ ਪੈਸਾ ਕਮਾ ਕੇ ਇਹਨਾਂ ਅ, ਕੋਠਿਆਂ ਤੇ ਲਾਵਾਂਗੇ, ਘਰਾਂ ਤੇ ਲਾਵਾਂਗੇ, ਤਾਂ ਉਹ ਇਸੇ ਤਰ੍ਹਾਂ ਨਸ਼ਟ ਕਰ ਦਿੱਤਾ ਜਾਊਗਾ।
ਜੀ। ਜੀ। ਸਰ, ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੁਸੀਂ, ਨੇੜੇ ਨੇੜੇ ਪਿੰਡ ਬੂੜੇਵਾਲ ਤੇ ਹੁਣ ਪਹੁੰਚੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਆ ਅ, ਪਿੰਡਾਂ ਵਾਲਿਆਂ ਵੱਲੋਂ ਮਿਲ ਰਿਹਾ ਜੀ ਤੁਹਾਨੂੰ?
ਮੈਂ ਦੇਖਿਆ ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਕਾਰ ਦੇ, ਪ੍ਰਸ਼ਾਸਨ ਦੇ ਇਸ ਪ੍ਰੋਗਰਾਮ ਨੂੰ ਬਹੁਤ ਸਹਿਯੋਗ ਦੇ ਰਹੇ ਹੈ ਔਰ ਸੱਚੀ ਲੋਕ ਚਾਹੁੰਦੇ ਆ ਵੀ ਨਸ਼ਾ ਖਤਮ ਹੋ ਜਾਵੇ, ਕਿਉਂਕਿ ਉਹ ਉਹਨਾਂ ਨੇ ਦੇਖ ਲਿਆ ਸਰਕਾਰ ਦੀ ਸੰਜੀਦਗੀ ਨੂੰ।
ਜੀ। ਜੀ।
ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ, ਉਹ ਬੜੇ ਸੰਜੀਦਾ ਨੇ ਇਸ ਇਸ਼ੂ ਨੂੰ ਲੈ ਕੇ ਤੇ ਲੋਕ ਭਾਂਪ ਗਏ ਨੇ ਉਹਨਾਂ ਦੀ ਸੰਜੀਦਗੀ ਨੂੰ ਔਰ ਲੋਕ ਸਾਥ ਦੇ ਰਹੇ ਨੇ ਔਰ ਮੈਂ ਦੇਖ ਰਿਹਾ ਲੋਕ ਸਹਿਯੋਗ ਦੇ ਰਹੇ ਨੇ, ਪੂਰਾ ਸਹਿਯੋਗ।
ਜੀ। ਜੀ। ਔਰ ਮੇਰਾ ਅ, ਸਵਾਲ ਜਿਹੜਾ ਹਰ ਇੱਕ ਵਾਰ ਇਹੀ ਰਹਿੰਦਾ, ਅ, ਤੁਹਾਡਾ ਕੋਈ ਵੀ ਨੁਮਾਇੰਦਾ ਜੋ ਹੁੰਦਾ, ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਵੀ ਕੋਈ ਨਸ਼ਾ ਤਸਕਰ ਜਿਹੜਾ ਉਹ ਕਾਬੂ ਆਉਂਦਾ ਸੀ ਤਾਂ ਉਹ ਉਸ ਨੂੰ ਕਿਤੇ ਨਾ ਕਿਤੇ ਅ, ਕੋਈ ਸਿਫਾਰਿਸ਼, ਵੱਡੀ ਸਿਫਾਰਿਸ਼ ਦੇ ਨਾਲ ਉਹਨੂੰ ਜਿਹੜਾ ਉਹ ਵਾਪਸ ਬੁਲਾ ਲਿਆ ਜਾਂਦਾ ਸੀ, ਨਾ ਉਹ ਤੇ ਕੋਈ ਪਰਚਾ ਪੈਂਦਾ ਸੀ। ਜੋ ਤੁਹਾਡੀ ਸਰਕਾਰ ਵਿੱਚ ਕੁਝ ਇਸ ਤਰ੍ਹਾਂ ਦਾ ਨਹੀਂ ਹੋਏਗਾ ਜੀ?
ਮੈਨੂੰ ਦੱਸੋ ਤੁਸੀਂ, ਕੋਈ ਤੁਹਾਡੇ ਨੌਲੇਜ 'ਚ ਆਇਆ? ਜੇ ਆਇਆ ਤਾਂ ਦੱਸੋ, ਸਾਡੇ ਧਿਆਨ 'ਚ ਲਿਆਓ।
ਨਹੀਂ, ਬਿਲਕੁਲ। ਜੀ।
ਪਰ ਸਾਡੀ ਸਰਕਾਰ ਇਹ ਤੇ ਇੰਨੀ ਕੁ ਸਖਤ ਆ ਵੀ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਜੇ ਕੋਈ ਗਲਤੀ ਕਰਦਾ।
ਜੀ।
ਤੁਸੀਂ ਦੇਖ ਹੀ ਲਿਆ, ਸਾਡੀ ਸਰਕਾਰ ਨੇ ਕਰਪਸ਼ਨ ਦੇ ਮਾਮਲੇ 'ਚ ਸਾਡੇ ਐਮਐਲਏ ਨੂੰ ਨਹੀਂ ਬਖਸ਼ਿਆ।
ਜੀ, ਜੀ, ਜੀ। ਜੀ।
ਇਦਾਂ ਹੀ ਨਸ਼ਾ ਤਸਕਰੀ ਦੇ ਮਾਮਲੇ 'ਚ ਪਹਿਲੀ ਗੱਲ ਤਾਂ ਸਾਡੇ ਵਿੱਚੋਂ ਕੋਈ ਸਿਫਾਰਿਸ਼ ਹੀ ਨਹੀਂ ਕਰਦਾ, ਹਨਾ।
ਜੀ ਜੀ ਜੀ।
ਹਾਂ, ਜਿਹੜੇ ਨਸ਼ਾ ਕਰਦੇ ਆ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਆ ਵੀ ਉਹ ਛੱਡਣ ਵਿੱਚ ਉਹਨਾਂ ਦੀ ਮਦਦ ਕਰ ਰਹੇ ਆ, ਉਹਨਾਂ ਨੂੰ ਦਾਖਲ ਕਰਾ ਰਹੇ ਆ, ਪਰ ਤਸਕਰਨ ਲਈ ਕੋਈ ਲਿਹਾਜ਼ ਨਹੀਂ।
ਜੀ। ਜੀ ਜੀ। ਜੀ।
ਸਾਫ਼ ਮੈਸੇਜ ਆ, ਜਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਜੀ। ਔਰ ਬਿਲਕੁਲ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਅ, ਦੋ ਦਿਨ ਪਹਿਲਾਂ ਤੋਤੀ ਪਿੰਡ ਵਿੱਚ ਹੋਈ ਆ। ਸੋ ਬਹੁਤ ਵਧੀਆ ਵਧੀਆ ਰਿਸਪੌਂਸ ਹੈ ਜੀ ਇਹ, ਔਰ ਬਹੁਤ ਵਧੀਆ ਤੁਹਾਡੇ ਵਾਸਤੇ, ਅ, ਤੁਹਾਡੀ ਸਰਕਾਰ ਵਾਸਤੇ ਬਹੁਤ ਵਧੀਆ ਗੱਲ ਹੈ ਔਰ ਬਹੁਤ ਵਧੀਆ ਮੈਸੇਜ ਜਿਹੜਾ ਹੈ ਉਹ ਆਮ ਲੋਕਾਂ ਨੂੰ ਜਾਂਦਾ ਹੈ।
ਮੈਂ ਕਹਿੰਦਾ ਇਹ ਹਲਕੇ ਨੂੰ ਇੱਕ ਚੰਗਾ ਮੈਸੇਜ ਗਿਆ ਵੀ ਨਸ਼ਾ ਤਸਕਰ ਨਹੀਂ ਬਖਸ਼ੇ ਜਾਣਗੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਹੋਣਗੀਆਂ ਤੇ ਤੋੜ ਤੋੜੀਆਂ ਵੀ ਜਾਣਗੀਆਂ, ਕਿਉਂਕਿ ਜਿਹੜੀ ਕਾਲੀ ਕਮਾਈ ਤੋਂ ਲੋਕਾਂ ਦੇ ਬੱਚਿਆਂ ਨੂੰ ਆਪਾਂ ਮਾਰ ਕੇ ਜਾਂ ਲੋਕਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ, ਅਸੀਂ ਉਹਨਾਂ ਨੂੰ ਨਹੀਂ ਛੱਡਾਂਗੇ।
ਜੀ। ਜੀ ਜੀ। ਜੀ।
ਸਾਡੀ ਸਰਕਾਰ ਸਖਤ ਆ, ਮੁੱਖ ਮੰਤਰੀ ਸਾਹਿਬ ਦਾ ਸਾਫ਼ ਹੁਕਮ ਆ। ਤੁਸੀਂ ਦੇਖਿਆ ਹੋਣਾ ਜਦੋਂ ਇਹ ਮੁਹਿੰਮ ਸ਼ੁਰੂ ਹੋਈ ਸੀ ਤੇ ਨਾਲ ਹੀ ਇੱਕ ਇੱਕ ਦਿਨ 'ਚ ਵੀ ਕਾਰਵਾਈਆਂ ਹੋਈਆਂ, ਤਾਂ ਆਉਣ ਵਾਲੇ ਸਮੇਂ 'ਚ ਇਦਾਂ ਹੀ ਹੋਣਗੀਆਂ।
ਜੀ। ਜੀ ਜੀ।
ਹਲੇ ਹੋਰ ਦੇਖੋਗੇ ਤੁਸੀਂ, ਕਿਉਂਕਿ ਕਈ ਪ੍ਰਾਪਰਟੀਆਂ ਹਲੇ ਅਟੈਚ ਹੋਣ ਲਈ ਪਰਮਿਸ਼ਨ ਲਈ ਗਈਆਂ ਹੋਈਆਂ ਔਰ ਇਦਾਂ ਹੀ ਸਾਰੇ ਪੰਜਾਬ 'ਚ ਅਸੀਂ ਨਸ਼ੇ ਤੇ ਬਿਲਕੁਲ ਨੱਥ ਪਾਵਾਂਗੇ।
ਜੀ ਜੀ।
ਪਰ ਸਭ ਤੋਂ ਵੱਡਾ ਸਹਿਯੋਗ ਪਬਲਿਕ ਦਾ ਵਾ ਤੇ ਮੈਂ ਬੇਨਤੀ ਕਰੂੰਗਾ ਸਾਰੇ ਪਬਲਿਕ ਨੂੰ, ਉਹ ਸਰਕਾਰ ਦਾ ਡਟ ਕੇ ਸਾਥ ਦੇਣ ਇਸ ਮੁਹਿੰਮ 'ਚ, ਤੇ ਸਰਕਾਰ ਪੂਰੀ ਸੰਜੀਦਾ ਇਸ ਕੰਮ।
ਜੀ ਜੀ। ਜੀ ਜੀ। ਔਰ ਬਿਲਕੁਲ ਬਹੁਤ ਵੱਡੇ ਧਮਾਕੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੋਣਗੇ ਜੀ।
ਤੁਹਾਡੇ ਤੁਸੀਂ ਪੱਤਰਕਾਰ ਆ, ਤੁਸੀਂ ਜ਼ਿਆਦਾ ਜਾਣਦੇ ਆ, ਤੁਹਾਨੂੰ ਜ਼ਿਆਦਾ ਨੌਲੇਜ ਹੋਣੀ ਸਾਡੇ ਤੋਂ ਵੀ ਜ਼ਿਆਦਾ।
ਜੀ ਜੀ ਜੀ। ਜੀ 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 ਜੀ।
ਕਈ ਚੀਜ਼ਾਂ ਸਾਡੇ ਤੇ ਨਹੀਂ ਪਹੁੰਚਦੀਆਂ ਪਰ ਪੱਤਰਕਾਰ ਕੱਢ ਲਿਆਉਂਦੇ ਆ।
ਜੀ ਬਿਲਕੁਲ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਕਹੂੰਗਾ ਪੂਰਾ ਸਹਿਯੋਗ ਦਿਓ। ਅਸੀਂ ਆਉਣ ਵਾਲੇ ਸਮੇਂ 'ਚ।